ਸੋ ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 15-20 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ ਬਾਈ, 2995 ਚ ਸਿਲਾਈ ਕਰਕੇ ਦਵਾਂਗੇ। ਆਹ ਲਓ 3 piece coat pant, gentleman coat pant ਆ। ਜਿਹੜੇ ਸਾਡੇ NRI ਭਰਾ ਦੇਖਦੇ ਆ, ਉਹ ਜੰਡਿਆਲੇ ਗੁਰੂ ਆਉਣਾ ਤੁਸੀਂ, ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਉਤਰੋ, ਸਿੱਧਾ ਜੰਡਿਆਲੇ ਗੁਰੂ ਆ ਜਾਓ। ਆ ਜਿਹੜਾ ਤੁਸੀਂ ਹਜ਼ਾਰ ਹਜ਼ਾਰ ਪਾਉਂਡ, 2-2 ਹਜ਼ਾਰ ਡਾਲਰ ਲਾਉਂਦੇ ਹੋ ਬਾਹਰਲੇ ਮੁਲਕਾਂ 'ਚ, ਸਾਡੇ ਕੋਲ ਆ ਜਾਓ, ਸਿਰਫ 3760 ਰੁਪਏ ਦੇ ਵਿੱਚ ਦਵਾਂਗੇ ਸਿਲਾਈ ਕਰਕੇ। 10,000 ਰੁਪਇਆ ਤੁਸੀਂ ਰੈਂਟ ਦੇ ਦੇਣੇ ਹੋ ਸ਼ੇਰਵਾਨੀ ਦੇ ਜਾ ਕੇ ਦੁਕਾਨਦਾਰ ਨੂੰ। ਆ ਸਾਡੇ ਕੋਲ ਆ ਜਾਓ, 6500 ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਡੇ ਨਾਪ ਦੀ ਦੇ ਦਿਆਂਗੇ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ। ਬਾਸਕਟਾਂ ਦੇ ਵਿੱਚ ਤਾਂ ਮੈਂ ਕਿਹਾ ਪੂਰੇ ਪਟਾਕੇ ਆ। ਜਿੱਦਾਂ ਦਾ ਮਰਜ਼ੀ ਰੰਗ ਲੈ ਲਿਓ ਸਾਡੇ ਕੋਲੋਂ, ਜਿੱਦਾਂ ਦੇ ਮਰਜ਼ੀ ਬਟਨ ਲਵਾ ਲਿਓ, ਆ ਜੇਬਾਂ ਜੂਬਾਂ ਜਿੱਦਾਂ ਮਰਜ਼ੀ ਵਿੰਗੀਆਂ ਟੇਢੀਆਂ ਲਵਾ ਲਿਓ, ਤੁਹਾਡੀ ਜਿੱਦਾਂ ਦਾ ਡਿਜ਼ਾਈਨ ਹੈਗਾ। ਤੁਸੀਂ ਚਾਹੇ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਚਾਹੇ ਤੁਸੀਂ ਘਰ ਪਾਉਣ ਲਈ ਲੈਣੇ ਆ, ਚਾਹੇ ਤੁਸੀਂ ਬਾਹਰ ਆਉਣ ਜਾਣ ਲਈ। ਆਹ ਗੀਜ਼ਾ ਕਾਟਨ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਪਤਾ ਕਰ ਲਿਓ, ਕੁੜਤੇ ਪਜਾਮੇ ਦਾ ਰੇਟ 3000 ਰੁਪਏ ਤੋਂ ਘੱਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਅਸੀਂ 3000 ਨਹੀਂ ਲੈਣਾ, 2800 ਵੀ ਨਹੀਂ ਲੈਣਾ, 2500 ਵੀ ਨਹੀਂ ਲੈਣਾ, ਛੱਡੋ 1500 ਵੀ ਨਹੀਂ ਲੈਣਾ, 1300 ਰੁਪਏ 'ਚ ਆਹ ਕੁੜਤਾ ਪਜਾਮਾ ਸਿਲਾਈ ਕਰਕੇ ਗੀਜ਼ਾ ਕਾਟਨ ਦਾ ਕੱਪੜਾ ਲਾ ਕੇ ਦੇ ਦਿਆਂਗੇ।
ਜੋ ਵੀ ਤੁਸੀਂ ਜੈਂਟਸ ਵੇਅਰ ਲਈ ਸ਼ਾਪਿੰਗ ਕਰਨੀ ਹੈ, ਦਸਤਾਰਾਂ, ਟਾਈਆਂ, ਸਾਰਾ ਸਾਰਾ ਕੁਛ ਹੀ ਇੱਕੋ ਛੱਤ ਹੇਠਾਂ ਤੁਹਾਨੂੰ ਮਿਲੂਗਾ ਜੰਡਿਆਲਾ ਗੁਰੂ ਦਰਵਾਜ਼ੇ।
ਹਾਂਜੀ, ਕੀ ਤੁਹਾਡੇ ਵੀ ਤਾਏ, ਚਾਚੇ, ਮਾਮੇ, ਮਾਸੜ ਦੇ ਮੁੰਡੇ ਦਾ ਵਿਆਹ ਆ ਗਿਆ ਜਾਂ ਕਿਸੇ ਪੱਕੇ ਯਾਰ ਦਾ ਵਿਆਹ ਆ ਗਿਆ? ਹੁਣ ਟੈਨਸ਼ਨ ਪੈ ਗਈ ਹੋਣੀ ਆ, ਕੱਪੜੇ ਕਿੱਥੋਂ ਲੈਣੇ ਆ। ਅੱਜ ਟੈਨਸ਼ਨਾਂ ਟੂਨਸ਼ਨਾਂ ਸਾਡੀਆਂ ਜੜ੍ਹ ਤੋਂ ਖਤਮ ਕਰ ਦਿਆਂਗੇ। ਲੈ ਕੇ ਆਇਆ ਅੱਜ ਤੁਹਾਨੂੰ ਮੈਂ ਸਮੁੰਦਰ ਦੇ ਵਿੱਚ ਲੈ ਕੇ ਆਇਆ, ਮਾਝੇ ਦੀ ਧਰਤੀ ਦੇ ਜੰਡਿਆਲਾ ਗੁਰੂ Matu Shree Dastar ਦੇ ਸਟੋਰ ਤੇ। ਆਹ ਕੋਟ ਪੈਂਟ ਤੁਸੀਂ ਜਾਣਦੇ ਹੋ, ਵੱਡੇ ਵੱਡੇ ਸ਼ੀਸ਼ਿਆਂ ਵਾਲੇ ਸ਼ੋਰੂਮਾਂ ਦੇ ਵਿੱਚ 25,000 ਰੁਪਏ 'ਚ ਕੁੰਡਾ ਕਰਾ ਕੇ ਆਉਂਦੇ ਹੋ ਤੁਸੀਂ। ਆਹ ਦੇਖੋ ਜਿਹੜੇ ਸ਼ਹਿਰੀ ਬਾਊ ਸਾਡੇ ਭਰਾ ਆ, 30,000 ਰੁਪਏ 'ਚ ਕੁੰਡਾ ਕਰਾ ਕੇ ਆਉਂਦੇ ਹੋ। ਆਹ ਦੇਖੋ ਜਿਹੜੇ 40-40 ਹਜ਼ਾਰ ਰੁਪਏ ਲੈਂਦੇ ਹੋ, ਅੱਜ ਤਾਂ ਧੂੜਾਂ ਚੱਕ ਦਾਂਗੇ ਧੂੜਾਂ। ਸੋ ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 15-20 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ ਬਾਈ, 2995 ਚ ਸਿਲਾਈ ਕਰਕੇ ਦਵਾਂਗੇ। ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਮੈਂ ਚੈਲੰਜ ਕਰਦਾ ਨਹੀਂ, ਸਿਲਾਈ ਬਾਜ਼ਾਰ 'ਚ 4000 ਤੋਂ 5000 ਇਕੱਲੀ ਸਿਲਾਈ ਆ, ਅਸੀਂ 2995 ਚ ਦਵਾਂਗੇ। ਆਹ ਲਓ ਜਿਹੜੇ ਸ਼ਹਿਰੀ ਭਰਾ ਸਾਡੇ, 2995 ਚ ਇਹ ਵੀ ਦੇ ਦਿਆਂਗੇ, ਇਹਦਾ ਕੋਈ ਰੇਟ ਨਹੀਂ ਵਧਾ ਲੈਣਾ। ਇਸ ਲਈ ਸਹੀ ਜਗ੍ਹਾ ਸਹੀ ਟਿਕਾਣੇ ਤੇ ਆ ਜਾ ਕਰੋ, ਆਪਣੀ ਲੁੱਟ ਨੂੰ ਬਚਾ ਲਓ। ਆਹ ਲਓ 3 piece coat pant, gentleman coat pant ਆ। ਜਿਹੜੇ ਸਾਡੇ NRI ਭਰਾ ਦੇਖਦੇ ਆ, ਉਹ ਜੰਡਿਆਲੇ ਗੁਰੂ ਆਉਣਾ ਤੁਸੀਂ, ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਉਤਰੋ, ਸਿੱਧਾ ਜੰਡਿਆਲੇ ਗੁਰੂ ਆ ਜਾਓ। ਆ ਜਿਹੜਾ ਤੁਸੀਂ ਹਜ਼ਾਰ ਹਜ਼ਾਰ ਪਾਉਂਡ, 2-2 ਹਜ਼ਾਰ ਡਾਲਰ ਲਾਉਂਦੇ ਹੋ ਬਾਹਰਲੇ ਮੁਲਕਾਂ 'ਚ, ਸਾਡੇ ਕੋਲ ਆ ਜਾਓ, ਸਿਰਫ 3760 ਰੁਪਏ ਦੇ ਵਿੱਚ ਦਵਾਂਗੇ ਸਿਲਾਈ ਕਰਕੇ। ਨਹੀਂ ਤਾਂ ਇੰਡੀਆ ਦੇ ਵਿੱਚ ਵੀ ਇਹਦਾ ਰੇਟ 20,000 ਤੋਂ 25,000 ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਜਾ ਕੇ ਦੇ ਆਉਂਦੇ ਹੋ, ਕੋਈ ਲੁੱਟ ਕਰਾਉਣ ਦੀ ਲੋੜ ਨਹੀਂ। ਆ ਵਿਆਹ ਆ ਗਿਆ ਤੁਹਾਡਾ, ਹੁਣ ਤੁਸੀਂ ਕਿਉਂ ਕਿਸੇ ਦੀ ਪਾਈ ਹੋਈ ਸ਼ੇਰਵਾਨੀ ਪਾਉਣੀ ਆ? ਕੋਈ ਰੈਂਟ ਰੂੰਟ ਤੇ ਲੈਣ ਦੀ ਲੋੜ ਨਹੀਂ। ਜਿੰਨੇ ਦਾ ਤੁਸੀਂ ਰੈਂਟ ਦਿੰਦੇ ਹੋ, 8-10 ਹਜ਼ਾਰ ਰੁਪਇਆ ਤੁਸੀਂ ਰੈਂਟ ਦੇ ਦਿੰਦੇ ਹੋ ਸ਼ੇਰਵਾਨੀ ਦੇ ਜਾ ਕੇ ਦੁਕਾਨਦਾਰ ਨੂੰ। ਆ ਸਾਡੇ ਕੋਲ ਆ ਜਾਓ, 6500 ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਡੇ ਨਾਪ ਦੀ ਦੇ ਦਿਆਂਗੇ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ। ਬਾਸਕਟਾਂ ਦੇ ਵਿੱਚ ਤਾਂ ਮੈਂ ਕਿਹਾ ਪੂਰੇ ਪਟਾਕੇ ਆ।
ਜਿੱਦਾਂ ਦਾ ਮਰਜ਼ੀ ਰੰਗ ਲੈ ਲਿਓ ਸਾਡੇ ਕੋਲੋਂ, ਜਿੱਦਾਂ ਦੇ ਮਰਜ਼ੀ ਬਟਨ ਲਵਾ ਲਿਓ, ਆ ਜੇਬਾਂ ਜੂਬਾਂ ਜਿੱਦਾਂ ਮਰਜ਼ੀ ਵਿੰਗੀਆਂ ਟੇਢੀਆਂ ਲਵਾ ਲਿਓ, ਤੁਹਾਡੀ ਜਿੱਦਾਂ ਦਾ ਡਿਜ਼ਾਈਨ ਹੈਗਾ। ਬਲੇਜ਼ਰਾਂ ਵੀ ਦੇਵਾਂਗੇ, ਬਾਸਕਟਾਂ ਵੀ ਦੇਵਾਂਗੇ। ਉਸ ਤੋਂ ਇਲਾਵਾ ਹੁਣ ਆਪਾਂ ਲੈਣੇ ਆ ਕੁੜਤੇ ਪਜਾਮੇ। ਤੁਸੀਂ ਚਾਹੇ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਚਾਹੇ ਤੁਸੀਂ ਘਰ ਪਾਉਣ ਲਈ ਲੈਣੇ ਆ, ਚਾਹੇ ਤੁਸੀਂ ਬਾਹਰ ਆਉਣ ਜਾਣ ਲਈ। ਆਹ ਗੀਜ਼ਾ ਕਾਟਨ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਪਤਾ ਕਰ ਲਿਓ, ਕੁੜਤੇ ਪਜਾਮੇ ਦਾ ਰੇਟ 3000 ਰੁਪਏ ਤੋਂ ਘੱਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਅਸੀਂ 3000 ਨਹੀਂ ਲੈਣਾ, 2800 ਵੀ ਨਹੀਂ ਲੈਣਾ, 2500 ਵੀ ਨਹੀਂ ਲੈਣਾ, ਛੱਡੋ 1500 ਵੀ ਨਹੀਂ ਲੈਣਾ, 1300 ਰੁਪਏ 'ਚ ਆਹ ਕੁੜਤਾ ਪਜਾਮਾ ਸਿਲਾਈ ਕਰਕੇ ਗੀਜ਼ਾ ਕਾਟਨ ਦਾ ਕੱਪੜਾ ਲਾ ਕੇ ਦੇ ਦਿਆਂਗੇ। ਬਾਈ ਜੀ ਬਾਜ਼ਾਰ ਸਾਰਾ ਹਿੱਲਿਆ ਪਿਆ ਆ, ਉਹ ਕਹਿੰਦੇ ਗੱਲ ਸਮਝੋਂ ਬਾਹਰ ਹੋਈ ਆ। ਦੁਕਾਨਦਾਰ ਹਿੱਲੇ ਪਏ ਆ, ਸ਼ੋਰੂਮਾਂ ਦੇ ਮਾਲਕ ਹਿੱਲੇ ਪਏ ਆ, ਫੈਕਟਰੀਆਂ ਮਿੱਲਾਂ ਵਾਲੇ ਹਿੱਲੇ ਪਏ ਆ, ਇੱਥੋਂ ਤੱਕ ਬਾਈ ਜੀ ਟੇਲਰ ਵੀ ਹਿੱਲੇ ਪਏ ਆ। ਉਹ ਕਹਿੰਦੇ ਜਿੰਨੇ ਦੀ ਸਾਡੀ ਸਿਲਾਈ ਆ ਉਦੋਂ ਵੀ ਹਜ਼ਾਰ ਹਜ਼ਾਰ ਰੁਪਈਆ ਸਸਤਾ ਸਿਲਾਈ ਕਰਕੇ ਕੋਟ ਪੈਂਟ ਦੇਈ ਜਾਂਦੇ। ਕਹਿੰਦੇ ਕਰੀ ਕੀ ਜਾਂਦੇ, ਗਿੱਦੜ ਸਿੰਘੀ ਕਿਹੜੀ ਆ ਮਾਤੂ ਸ਼੍ਰੀ ਕੋ?
ਉਹ ਦੇਖੋ ਜੀ, Matu Shree Dastar ਕੋਲੇ ਗਿੱਦੜ ਸਿੰਘੀ ਲੱਭ ਗਈ ਹੈ ਲੋਕਾਂ ਦੇ ਫਾਇਦੇ ਵਾਲੀ, ਕਿਉਂਕਿ ਹੁਣ ਤਾਂ ਹਲੇ ਚੱਕਰ ਪੈਣੇ ਆ, ਕਿਉਂਕਿ ਬਹੁਤ ਹੋ ਗਈ ਲੁੱਟ ਤੁਹਾਡੀ, ਬਹੁਤ ਠੱਗੀਆਂ ਮਾਰਨੀਆਂ ਦੁਕਾਨਦਾਰਾਂ ਨੇ, ਬਹੁਤ ਟੇਲਰਾਂ ਨੇ ਪੈਸੇ ਕਮਾ ਲਏ, ਕੋਠੀਆਂ ਪਾ ਲੀਆਂ, ਕਾਰਾਂ ਲੈ ਲਈਆਂ, ਪਰ ਹੁਣ ਨਹੀਂ, ਹੁਣ ਹੋਣੀ ਆ ਸੱਚ। ਕਹਿੰਦੇ ਸੱਚ ਡਗੇ ਦੀ ਚੋਟ ਤੇ ਦਵਾਂਗੇ। ਆਹ ਚੱਕੋ ਕੋਟ ਪੈਂਟ ਪੂਰਾ 2995 ਦਾ ਸਟਿਚ ਕਰਕੇ ਕੱਪੜਾ ਲਾ ਕੇ, ਕੱਪੜੇ ਦੀ ਕੁਆਲਿਟੀ ਜਾਲੀ ਨਹੀਂ ਲਾਈ, ਕਾਗਜ਼ ਨਹੀਂ ਲਾਇਆ। ਆਹ ਚੈੱਕ ਕਰੋ, ਇਹ ਕੱਪੜੇ ਨੂੰ ਕੁਝ ਹੋਣਾ ਨਹੀਂ, ਰੰਗ ਇੱਕ ਤੋਂ ਨਹੀਂ, ਟੈਨ, ਡਾਰਕ, ਲਾਈਟ, ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ। ਉਹ ਕੈਮਰੇ ਵਾਲੇ ਵੀਰੇ ਇੱਥੇ ਵੀ ਕੈਮਰਾ ਮਾਰਦੇ, ਰੰਗ ਟੈਨ ਪਿਸਤਾ। ਤੁਸੀਂ ਪਹਿਲਾਂ ਹੀ ਕਹਿਤਾ ਪੱਕੇ ਯਾਰ ਦੋਸਤ ਦਾ ਵਿਆਹ ਆ ਗਿਆ, ਚਾਹੇ ਰਿਸ਼ਤੇਦਾਰਾਂ ਦਾ ਵਿਆਹ ਆ ਗਿਆ, ਕੋਟ ਪੈਂਟ ਹੁਣ ਵਧੀਆ ਰੰਗਾਂ 'ਚ ਦੇਣੇ ਆ। ਆਜੋ ਹੁਣ ਗੱਲ ਕਰ ਲੈਨੇ ਰਾਇਲ ਕਲਾਸ ਲਗਜ਼ਰੀ ਦੀ। ਦੇਖੋ ਜੀ, ਚੈਲੰਜ ਕਰਦੇ ਆ ਠੋਕ ਕੇ, royal class luxury, Raymond, Siyaram, Holland Terry ਦੇ ਟੌਪ ਦੇ ਇਟਾਲੀਅਨ ਫੈਬਰਿਕ ਵੀ ਹੈਗੇ ਆ, ਪਰ ਇਹਨਾਂ 'ਚ ਕੋਈ 20,000 30,000 ਨਹੀਂ ਹੈਗਾ। 12,000 ਤੋਂ ਉੱਤੇ ਸਾਡੇ ਕੋਲੇ ਕੋਟ ਪੈਂਟ ਨਹੀਂ ਹੈਗਾ, ਜਿਹੜੇ 30-30,000 35-35,000 ਦੁਕਾਨਦਾਰ ਕਹਿੰਦੇ ਆ। ਸਾਡੇ ਕੋਲੇ 12,000 ਦਾ ਕੋਟ ਪੈਂਟ ਸਟਿਚ ਕਰਕੇ ਤੋਂ ਉੱਤੇ ਰੇਟ ਨਹੀਂ ਹੈਗਾ। ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਲਓ ਵੀ ਆਮ ਦੁਕਾਨਦਾਰ ਕਿੱਦਾਂ ਹੀ ਤੁਹਾਡੇ ਨਾਲ ਲੁੱਟ ਕਰਦੇ ਆ। ਰੰਗ ਚੈੱਕ ਕਰੋ ਸਾਡੇ ਕੋਲ ਕਿੰਨੇ ਆ ਜੀ।
ਦੇਖੋ ਜੀ ਇਹ ਕੱਪੜਾ ਆ, ਕੱਪੜਾ ਦੁਕਾਨਦਾਰ ਸੋਨੇ ਦੇ ਭਾਅ ਤੇ ਵੇਚੀ ਜਾਂਦੇ ਆ, ਅਸੀਂ ਤੁਹਾਨੂੰ ਦੇ ਰਹੇ ਆ 50-50 ਰੁਪਏ, 100-100 ਰੁਪਏ ਮਾਰਜਨ ਦੇ ਕੱਪੜਾ, ਕਿਉਂਕਿ ਸਾਨੂੰ ਪਤਾ ਮਿਹਨਤ ਤੁਸੀਂ ਕਰਦੇ ਹੋ ਰਾਤ ਦਿਨ, ਪੈਸੇ ਜੋੜਦੇ ਹੋ ਤੁਸੀਂ, ਕਿਸੇ ਕੋਲ ਕੋਈ ਹੱਕ ਨਹੀਂ ਤੁਹਾਡੀ ਜੇਬ ਤੇ ਡਾਕਾ ਮਾਰ ਕੇ ਰੁਪਈਆ 15-20 ਸ਼ੂ ਐਦਾਂ ਨਹੀਂ ਕਰਨੀ, ਇੱਥੇ ਫਾਇਦੇ ਹੋਣੇ ਆ।
ਉਹ ਦੇਖੋ ਭਾਜੀ, ਕੋਟ ਪੈਂਟ ਦੇਤਾ, ਹੁਣ ਵਾਰੀ ਕੁੜਤੇ ਪਜਾਮੇ ਦੀ ਹੈ। ਜਾਗੋ ਵਾਸਤੇ ਪਾਰਟੀ ਵੇਅਰ ਕੁੜਤੇ ਪਜਾਮੇ ਨਾਲ ਜਿੰਨੀ ਟੌਰ ਨਿਕਲਦੀ ਹੈ ਨਾ, ਇੰਨੀ ਟੌਰ ਕੋਟ ਪੈਂਟ ਦੀ ਨਹੀਂ ਹੁੰਦੀ। ਆਹ ਚੈੱਕ ਕਰੋ, ਵਾਈਟ ਕਲਰ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਬਾਜ਼ਾਰਾਂ 'ਚ 1500-1500 ਰੁਪਏ ਦਾ ਮਿਲਦਾ, ਆ ਚੈਲੰਜ ਕਰਕੇ ਸੌਦਾ ਵੇਚਦੇ ਆ, 700 ਰੁਪਏ ਦਾ ਲੈ ਜਾਓ। ਚੱਕੋ ਪੇਪਰ ਕਾਟਨ ਦਾ ਕੁੜਤਾ ਪਜਾਮਾ 3000 3500 ਤੋਂ ਵਧੀਆ। ਮੈਂ ਜਾਲੀ ਦੀ ਗੱਲ ਨਹੀਂ ਕਰ ਰਿਹਾ, ਬਹੁਤ ਦੁਕਾਨਦਾਰ ਵੇਚਦੇ ਪੇਪਰ ਕਾਟਨ ਦਾ ਕੁੜਤਾ ਪਜਾਮਾ ਜਾਲੀ, ਕਿਸੇ ਕੰਮ ਦੀਆਂ ਕੁਆਲਟੀਆਂ ਨਹੀਂ। ਕਲੱਬ ਇਟਾਲੀਆ ਬ੍ਰਾਂਡ ਦੀ ਵੇਚ ਰਹੇ ਆ, 1500 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਮਿਲਦਾ। ਲੇਲਣ ਦਾ, ਓਰੀਜਨਲ ਲੇਲਣ ਦਾ, ਕੋਈ 60 30 ਕਾਟਨ ਨਹੀਂ, ਓਰੀਜਨਲ ਲੇਲਣ ਦਾ ਕੁੜਤਾ ਪਜਾਮਾ 2000 ਰੁਪਏ ਦਾ ਦਿੰਨੇ, ਜਿਹੜਾ 5-5 ਹਜ਼ਾਰ ਦਾ ਮਿਲਦਾ ਵਾ। ਡਿਜ਼ਾਈਨਿੰਗ ਕੁੜਤੇ ਪਜਾਮੇ ਚੈੱਕ ਕਰ ਲਓ ਕਿੰਨੀ ਆ। ਵਾਈਟ ਦੇ ਵਿੱਚ ਚੈੱਕ ਕਰੋ, ਸਾਡੇ ਕੋਲ 20 ਤੋਂ 30 ਤਰ੍ਹਾਂ ਦੀਆਂ ਕੁਆਲਿਟੀਆਂ, ਪਰ ਬਲੈਕ ਦੇ ਵਿੱਚ ਸਾਡੇ ਕੋਲ 10 ਤੋਂ 12 ਤਰੀਕੇ ਦੀਆਂ ਰਾਇਲ ਕੁਆਲਿਟੀਆਂ। ਬਲੈਕ ਕਲਰ ਦੇ ਵਿੱਚ ਟੌਰ ਕੱਢਣੀ ਹੋਵੇ ਜ਼ਿਆਦਾ ਤੇ ਕਹਿੰਦੇ ਬਲੈਕ ਕਲਰ ਹੀ ਫੱਬਦਾ। ਉਹ ਬਲੈਕ ਕਲਰ ਤਾਂ ਹੋ ਗਿਆ, ਹੁਣ ਰੰਗਾ ਮੇਚੀ ਦੀ ਵੀ ਗੱਲ ਕਰ ਲੈਣੀ ਆ। ਰੰਗਾ ਮੇਚੀ ਕੁੜਤਾ ਪਜਾਮਾ ਇਹ ਨਹੀਂ ਸਾਡੇ ਕੋਲ 3000 ਤੋਂ ਸ਼ੁਰੂ ਹੁੰਦਾ, 700 ਰੁਪਏ ਤੋਂ ਸ਼ੁਰੂ ਹੋ ਜਾਂਦਾ। ਰੰਗ ਚੈੱਕ ਕਰੋ, ਲਾਈਟ ਡਾਰਕ, ਜਿੱਦਾਂ ਦੇ ਅੱਜ ਕੱਲ੍ਹ ਸ਼ੌਕੀਨ ਗੱਭਰੂ ਮੁੱਛਾਂ ਖੜੀਆਂ ਕਰਕੇ, ਪੋਚਵੀਆਂ ਪੱਗਾਂ ਬੰਨ੍ਹ ਕੇ ਜਦੋਂ ਟੌਰ ਫੁੱਲ ਕੱਢਦੇ ਆ, ਰੰਗਦਾਰ ਕੁੜਤੇ ਪਜਾਮੇ ਪਾਉਂਦੇ ਆ। ਮਾਲਵੇ ਦੀ Matu Shree Dastar, ਪੂਰੇ ਪੰਜਾਬ 'ਚ ਨੰਬਰ 1 ਜੰਡਿਆਲੇ ਗੁਰੂ ਦਾ ਸਟੋਰ, ਜਿੱਥੇ ਸਮਾਈ ਵੀ ਟੌਪ ਦੀ, ਜਿੱਥੇ ਕੱਪੜਾ ਵੀ ਟੌਪ ਦਾ ਤੇ ਰੇਟ ਘੱਟ। ਤੇ ਹੋਰ ਕੀ ਚਾਹੀਦਾ, ਹੋਰ ਕੀ ਚਾਹੀਦਾ
ਉਹ ਬਾਈ ਜੀ ਬਹੁਤ ਕੁਝ ਚਾਹੀਦਾ, ਦੱਸਾਂਗੇ ਕੀ ਚਾਹੀਦਾ। ਤੁਸੀਂ ਕਹਿੰਦੇ ਮੂਛਾਂ ਖੜੀਆਂ ਕਰਕੇ ਦਸਤਾਰ ਚੰਗੀ ਬੰਨ੍ਹ ਕੇ, ਦਸਤਾਰ ਚੰਗੀ ਬੰਨ੍ਹਣ ਲਈ ਕੱਪੜਾ ਵੀ ਚੰਗਾ ਚਾਹੀਦਾ।
ਜੀ?
ਇਹ ਹੈਗਾ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਦਸਤਾਰਾਂ 'ਚ Matu Shree Dastar, ਅਸਲ ਰੰਗ ਸਰਦਾਰੀ ਦੇ। ਉਹ ਸਾਡੇ ਕੋਲ 550 ਤੋਂ ਵੱਧ ਰੰਗ ਆ, ਜੇ ਗਿਣਨ ਲਾਪੋਂ ਆ ਕੇ ਰਾਤ ਪੈ ਜਾਣੀ ਆ। ਦੇਖੋ ਲੱਗੇ ਹੋਏ ਆ, 550 ਤੋਂ ਵੱਧ ਸਾਡੇ ਕੋਲ ਰੰਗ ਹੈਗੇ ਆ। ਰੰਗਾਂ ਦੀ ਪੂਰੀ ਗਾਰੰਟੀ ਆ, ਫੇਟ ਹੋ ਜਾਵੇ, ਜਾਵੇ, ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਆ ਜਾਓ, ਆਪਣੀ ਭਾਈ ਪੱਗ ਰੱਖ ਕੇ ਨਵੀਂ ਪੱਗ ਬਦਲ ਕੇ ਲੈ ਜਾਓ, 1 ਰੁਪਈਆ ਤੁਹਾਡੇ ਤੋਂ ਲੈਣਾ ਨਹੀਂ। ਅਸੀਂ ਡਰਾਮੇ ਨਹੀਂ ਕਰਨੇ ਜੀ। ਕੱਲ੍ਹ ਆਇਓ, ਸ਼ਾਮ ਆਇਓ, ਦੁਪਹਿਰੇ ਆਇਓ, ਇੱਕ ਹੱਥ ਦੋ ਦੂਜੇ ਹੱਥ ਲਓ, ਉਹ ਫਾਰਮੂਲਾ ਚੱਲਦਾ। ਇਸ ਦੇ ਨਾਲ ਨਾਲ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ, ਸ਼ਰਟਾਂ ਨਾਲ ਮੈਚ ਕਰਕੇ ਲੈਣੀਆਂ, ਘਰ ਵਾਲੀ ਦੇ ਸੂਟ ਦੇ ਨਾਲ ਮੈਚ ਕਰਨੀ ਟਾਈ, ਟਾਈਆਂ ਵੀ ਬਹੁਤ ਸਾਰੇ ਡਿਜ਼ਾਈਨ ਆ। ਫਿਰ ਤੁਸੀਂ ਸੂਟ ਲੈਣ ਬੀਬੀਆਂ, ਕੋਈ 5000 ਦਾ ਸੂਟ, ਕੋਈ 10,000 ਦਾ ਸੂਟ, ਪਰ ਲਾਈਨਿੰਗ ਦਾ ਕੱਪੜਾ ਮਾੜਾ ਲੈਂਦੇ ਹੋ ਤਾਂ ਉਦੋਂ ਤੁਹਾਡਾ ਨੁਕਸਾਨ ਹੋ ਜਾਂਦਾ। ਲਾਈਨਿੰਗ ਦਾ ਕੱਪੜਾ ਸਾਡੇ ਕੋਲ ਸਿਰਫ 40 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ, ਇਹਦੀ ਵੀ ਫੁੱਲ ਗਾਰੰਟੀ ਆ। ਹੁਣ ਆ ਜਾਓ ਹੁਣ
ਦੇਖੋ ਜੀ ਟੌਪ ਕਲਾਸ ਦੇ ਬਲੇਜ਼ਰ, ਹਾਂਜੀ ਮੇਨ ਵੂਲਨ ਦੇ ਬਲੇਜ਼ਰ ਤੁਸੀਂ ਭੁੱਲ ਗਏ ਹੋ। ਬਲੇਜ਼ਰ ਜਿਹੜੇ ਡੀਸੀ ਸਾਹਿਬ ਨੇ ਪਾਏ ਹੁੰਦੇ ਆ, ਜਿਹੜੇ ਐਸਐਚਓ ਸਾਹਿਬ ਨੇ ਪਾਏ ਹੁੰਦੇ ਆ, ਜਦੋਂ ਅਫਸਰ ਘਰਾਂ ਦੇ ਵਿੱਚ ਆਉਂਦੇ ਨੇ ਵਿਆਹ ਸ਼ਾਦੀਆਂ ਪਾਰਟੀਆਂ ਤੇ, ਤੇ ਆਹੀ ਚੈੱਕ ਕਲਰ ਦੇ ਬਲੇਜ਼ਰ ਪਾਏ ਹੁੰਦੇ ਆ, ਸੋਹਣੀਆਂ ਸੋਹਣੀਆਂ ਵਾਈਟ ਸ਼ਰਟਾਂ ਥੱਲੇ ਪਾਈਆਂ ਹੁੰਦੀਆਂ। ਇਹ ਵੀ ਸਾਡੇ ਕੋਲ ਹੈਗੇ ਆ, ਪਰ ਇਹ ਵੀ 4000 5000 ਨਹੀਂ, 2000 2500 ਚ ਲੈ ਜਾਓ। ਉਸ ਤੋਂ ਬਾਅਦ ਵੂਲਨ ਦੇ long coat, long coat tan colour ਦੇ ਬਣਾਣੇ ਆ। ਹੁਣ ਫੁੱਲ ਗਰਮੀ ਆਉਣੀ ਆ ਸਰਦੀ ਦੇ ਵਿੱਚ ਵੀ, ਜਦੋਂ ਲੌਂਗ ਕੋਟ ਕੈਨੇਡਾ ਤੋਂ ਆਏ ਹੋਏ, ਇੰਗਲੈਂਡ ਤੋਂ ਆਏ ਹੋਏ ਵੀਰਾਂ ਨੇ ਇੱਥੇ ਪੰਜਾਬ ਦੀਆਂ ਗਲੀਆਂ 'ਚ ਪਾ ਕੇ ਘੁੰਮਣੇ ਆ। ਆਜੋ ਸ਼ੇਰਵਾਨੀਆਂ ਦੀ ਗੱਲ ਕਰ ਲੈਂਦੇ ਆ। 15-15 ਹਜ਼ਾਰ ਸ਼ੇਰਵਾਨੀਆਂ ਦਾ ਰੈਂਟ ਭਰਦੇ ਹੋ ਤੁਸੀਂ, ਹੁਣ ਨਹੀਂ ਲੋੜ ਹੈਗੀ 15,000 ਸ਼ੇਰਵਾਨੀ ਦਾ ਰੈਂਟ ਭਰਨ ਲਈ। ਆਜੋ, 15,000 ਲਾਉਣ ਦੀ ਲੋੜ ਨਹੀਂ, 6500 7000 ਚ ਇਦਾਂ ਦੀਆਂ ਸ਼ੇਰਵਾਨੀਆਂ ਸਟਿਚ ਕਰਕੇ ਲੈ ਜਾਓ। ਇਹਨਾਂ ਦੇ ਚਾਹੇ ਤੁਸੀਂ ਬਾਸਕਟਾਂ ਬਣਾ ਲਓ ਕੁੜਤੇ ਪਜਾਮੇ ਦੇ ਨਾਲ, ਰਾਇਲ ਕਲਾਸ ਚੀਜ਼ਾਂ ਬਹੁਤ ਘੱਟ ਰੇਟਾਂ ਵਿੱਚ ਹਰ ਇੱਕ ਚੀਜ਼ ਮਿਲਦੀ ਹੈ ਇਸ ਸ਼ੋਰੂਮ ਤੋਂ। ਕੋਟ ਪੈਂਟ, ਕੁੜਤਾ ਪਜਾਮਾ, ਬਾਸਕਟ, ਸ਼ੇਰਵਾਨੀਆਂ, ਬਲੇਜ਼ਰ, ਜੋ ਵੀ ਤੁਸੀਂ ਜੈਂਟਸ ਵੇਅਰ ਲਈ ਸ਼ਾਪਿੰਗ ਕਰਨੀ ਹੈ, ਦਸਤਾਰਾਂ, ਟਾਈਆਂ, ਸਾਰਾ ਸਾਰਾ ਕੁਛ ਹੀ ਇੱਕੋ ਛੱਤ ਹੇਠਾਂ ਤੁਹਾਨੂੰ ਮਿਲੂਗਾ ਜੰਡਿਆਲਾ ਗੁਰੂ ਦਰਗਾਹ 'ਚ।
ਕਿਉਂ ਪੈਂਦੀ ਫਿਰ ਧੱਕ ਚੈਂਪੀਅਨ? ਆ ਨੰਬਰ ਨੋਟ ਕਰ ਲਓ ਸਕਰੀਨ ਤੇ ਆ, ਕੋਈ ਮਨ 'ਚ ਸਵਾਲ ਆ ਤਾਂ ਫੋਨ ਕਰ ਲਿਓ। ਆ ਜਾਓ, ਹੋਰ ਪਾਸੇ ਇੱਧਰ ਉੱਧਰ ਜਾ ਕੇ ਐਵੇਂ ਲੁੱਟਾਂ ਲਾਟਾਂ ਨਾ ਕਰਾਓ। ਤੁਹਾਡਾ ਆਪਣਾ ਸਟੋਰ ਆ Matu Shree Dastar, ਅਸਲ ਰੰਗ ਸਰਦਾਰੀ ਦੇ, Jandiala Guru. Bye bye, tata.